ਪੰਜਾਬ ਵਿੱਚ ਨਸ਼ਿਆਂ ਦੇ ਮੁੱਦੇ ਤੇ ਸਿਆਸੀ ਘਮਸਾਨ ਹੈ। ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਸਰਕਾਰ ਨੂੰ ਨਾਟਕ ਦੀ ਥਾਂ ਕੰਮ ਕਰਨ ਦੀ ਸਲਾਹ ਦਿੱਤੀ ਹੈ। ਕਿਹਾ ਕਿ ਸਰਕਾਰ ਪੰਜਾਬੀਆਂ ਦੀਆਂ ਮੌਤਾਂ ਦੇ ਦੋਸ਼ੀ ਸੌਦਾਗਰਾਂ ਖਿਲਾਫ ਕਾਰਵਾਈ ਕਰੇ। ਉੱਥੇ ਵਿਰੋਧੀ ਧਿਰ ਦੇ ਲੀਡਰ Partap Singh Bajwa ਨੇ ਮਾਨ ਸਰਕਾਰ ਨੂੰ ਪੂਰੀ ਤਰ੍ਹਾਂ ਫੇਲ ਕਰਾਰ ਦਿੱਤਾ ਹੈ। ਹਾਲਾਂਕਿ ਆਪ ਦਾ ਦਾਅਵਾ ਹੈ ਕਿ ਮੁੱਖ ਮੰਤਰੀ Bhagwant Mann ਪੰਜਾਬ 'ਚੋਂ ਡਰੱਗ ਮਾਫੀਆ ਨੂੰ ਖਤਮ ਕਰਨ ਲਈ ਪਹਿਲੇ ਦਿਨ ਤੋਂ ਕੰਮ ਕਰ ਰਹੇ ਨੇ, ਪਰ ਵਿਰੋਧੀ ਧਿਰਾਂ ਹਮਲਾਵਰ ਨੇ।
ਹੋਰ ਤੇ ਕੋਈ ਚੀਜ਼ ਮਿਲੇ ਨਾ ਮਿਲੇ, ਪੁੜੀ ਜ਼ਰੂਰ 5 ਮਿੰਟਾਂ 'ਚ ਟੈਲੀਫੋਨ ਤੇ ਮਿਲ ਜਾਂਦੀ। ਮਿਲਦੀ ਕਿ ਨਹੀਂ ਜੀ, ਦੱਸੋ? ਨਿਆਣੇ ਵੇਖੋ, ਸਾਡੀ ਇੱਕ ਮਾਰਸ਼ਲ ਰੇਸ ਆ, ਉਸ ਮਾਰਸ਼ਲ ਰੇਸ ਦੇ ਨੌਜਵਾਨਾਂ ਵਾਸਤੇ ਹਾਲਾਤ ਇਹੋ ਜਿਹੇ ਬਣਾ ਦਿੱਤੇ, ਜਾਂ ਤੇ ਬਾਹਰਲੇ ਮੁਲਕ ਚਲੇ, ਜਿਹੜੇ ਇੱਥੇ ਰਹਿ ਗਏ ਮਜਬੂਰੀ ਨਾਲ, ਜਿਨ੍ਹਾਂ ਦੇ ਮਾਪਿਆਂ ਕੋਲ ਪੈਸੇ ਨਹੀਂ ਬੱਚਿਆਂ ਨੂੰ ਬਾਹਰ ਘੱਲਣ, ਉਹ ਸਾਰੇ ਨਸ਼ੇ ਦਾ ਸ਼ਿਕਾਰ ਕਰਦੇ। ਵੇਖੋ ਤੁਹਾਡੀ ਕਿਹੋ ਜਿਹੀ ਇਹ ਸਾਡੀ ਕੌਮ ਹੈ। ਲੋਕ ਕੰਨ ਕਤਰਾਉਂਦੇ ਸੀ ਇਹਨਾਂ ਨਾਲ ਟੱਕਰ ਲੈਣ ਤੋਂ ਪੰਜਾਬੀ। ਅੱਜ ਵੇਖੋ ਹਾਲਾਤ ਕੀ। ਪਿਛਲੇ ਇੱਕ ਹਫ਼ਤੇ 'ਚ ਅਖਬਾਰਾਂ ਦੀ ਖਬਰ ਹੈ, 15 ਨੌਜਵਾਨ ਬੱਚੇ ਜਿਹੜੇ ਨੇ ਪੰਜਾਬ 'ਚ ਓਵਰਡੋਜ਼ ਨਾਲ ਮਾਰੇ ਗਏ, 15 ਬੱਚੇ। ਆ ਸਾਰੀਆਂ ਅਖਬਾਰਾਂ ਦੀਆਂ ਖਬਰਾਂ। ਤਾਂ ਤੁਸੀਂ ਰੋਜ਼ ਹੀ ਵੇਖਦੇ ਹੋ ਆਪਣਾ ਹਾਲ ਕੀ ਹੈ।